ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਵਣ ਕਰਾਂਗੇ ਜਫ਼ਰਨਾਮਾ, ਪਾਤਸ਼ਾਹੀ ਦਸਵੀਂ। ਸਾਹਿਬ ਸ੍ਰੀ Guru gobind singh ji ਮਹਾਰਾਜ ਜੀ ਨੇ ਔਰੰਗਜ਼ੇਬ ਨੂੰ ਸਤਾਰਾਂ ਸੌ ਪੰਜ ਵਿੱਚ ਇਹ ਜਫ਼ਰਨਾਮਾ ਖੱਤ ਭੇਜਿਆ ਸੀ। ਰੱਬ ਕਰਾਮਾਤ ਵਿੱਚ ਪੂਰਨ, ਅਚਲ, ਕਿਰਪਾਲੂ, ਖੁਸ਼ੀਆਂ ਬਖਸ਼ਣ ਵਾਲਾ, ਰੋਜੀ ਦੇਣ ਵਾਲਾ, ਮੁਕਤੀ ਦਾਤਾ ਤੇ ਮਿਹਰ ਕਰਨ ਵਾਲਾ ਹੈ। ਉਹ ਮਾਨ ਤੇ ਸੁੱਖ ਦੇਣ ਵਾਲਾ, ਖਿਮਾ ਕਰਨ ਵਾਲਾ, ਹੱਥ ਬਾਂਹ ਫੜਨ ਵਾਲਾ, ਭੁੱਲਾਂ ਮਾਫ ਕਰਨ ਵਾਲਾ, ਰਿਜ਼ਕ ਦੇਣ ਵਾਲਾ, ਮਨ ਨੂੰ ਪਸੰਦ ਆਉਣ ਵਾਲਾ ਹੈ। ਉਹ ਬਾਦਸ਼ਾਹਾਂ ਦਾ ਬਾਦਸ਼ਾਹ, ਖੂਬੀਆਂ ਦੇਣ ਵਾਲਾ। ਉਹ ਰੰਗ ਰਹਿਤ, ਚਿੰਨ੍ਹ ਰਹਿਤ ਅਤੇ ਅਦੁੱਤੀ ਹੈ। ਉਸ ਪਾਸ ਨਾ ਹੀ ਸਮਾਨ ਸਾਜ ਸੱਜਾ ਹੈ, ਨਾ ਬਾਜ ਹੈ, ਨਾ ਹੀ ਫੌਜ ਅਤੇ ਗਲੀਚੇ। ਪਰ ਪਰਮਾਤਮਾ ਸੁੱਖ ਸੁਵਿਧਾਵਾਂ ਅਤੇ ਸਵਰਗ ਪ੍ਰਦਾਨ ਕਰ ਸਕਦਾ ਹੈ। ਰੱਬ ਸੰਸਾਰਿਕ ਪਰਪੰਚ ਤੋਂ ਪਵਿੱਤਰ, ਬਲਸ਼ਾਲੀ, ਸਾਖਿਆਤ, ਵਡਿਆਈਆਂ ਦੇਣ ਵਾਲਾ ਅਤੇ ਹਰ ਇੱਕ ਥਾਂ ਤੇ ਮੌਜੂਦ ਹੈ। ਉਹ ਦਾਤਾਂ ਦੇਣ ਵਾਲਾ, ਪਵਿੱਤਰ, ਪਾਲਣਾ ਕਰਨ ਵਾਲਾ, ਰਹਿਮ ਕਰਨ ਵਾਲਾ ਤੇ ਹਰ ਨੂੰ ਰੋਜੀ ਦੇਣ ਵਾਲਾ ਹੈ। ਰੱਬ ਸਭ ਦਾ ਸੁਆਮੀ, ਵੱਡਿਆਂ ਤੋਂ ਵੱਡਾ, ਸੁੰਦਰਤਾ ਦੇ ਗੁਣ ਵਾਲਾ, ਰਿਜ਼ਕ ਦੇਣ ਵਾਲਾ ਅਤੇ ਦਿਆਲੂ ਹੈ। ਉਹ ਸ੍ਰੇਸ਼ਟ ਅਕਲ ਵਾਲਾ, ਗਰੀਬਾਂ ਦੀ ਦੇਖਭਾਲ ਕਰਨ ਵਾਲਾ, ਨਿਰਦਲਾਂ ਦੀ ਪਾਲਣਾ ਕਰਨ ਵਾਲਾ ਤੇ ਵੈਰੀਆਂ ਨੂੰ ਨਸ਼ਟ ਕਰਨ ਵਾਲਾ ਹੈ। ਉਹ ਧਰਮ ਦੀ ਪਾਲਣਾ ਕਰਨ ਵਾਲਾ, ਵਡਿਆਈਆਂ ਦਾ ਟਿਕਾਣਾ, ਵਾਸਤਵਿਕਤਾ ਨੂੰ ਸਮਝਣ ਵਾਲਾ, ਨਬੀਆਂ ਨੂੰ ਕਿਤਾਬ ਪ੍ਰਦਾਨ ਕਰਨ ਵਾਲਾ। ਉਹ ਦਾਨੀ ਦੀ ਪਹਿਚਾਣ ਕਰਨ ਵਾਲਾ ਹੈ। ਉਹ ਅਕਲ ਦਾ ਸੁਆਮੀ, ਸੱਤਿਅਤਾ ਨੂੰ ਪਹਿਚਾਨਣ ਵਾਲਾ, ਸਰਬੱਤਰ ਪ੍ਰਕਾਸ਼ਿਤ ਹੋਣ ਵਾਲਾ ਹੈ। ਪਰਮਾਤਮਾ ਸੰਸਾਰ ਦੀਆਂ ਸਾਰੀਆਂ ਵਿਦਿਆਵਾਂ ਨੂੰ ਜਾਣਨ ਵਾਲਾ ਹੈ, ਹਰ ਗੁੰਝਲ ਨੂੰ ਖੋਲ੍ਹਣ ਵਾਲਾ, ਸੰਸਾਰ ਨੂੰ ਤਰਤੀਬ ਦੇਣ ਵਾਲਾ, ਸਾਰੇ ਸੰਸਾਰ ਦੇ ਕੰਮਾਂ ਨੂੰ ਚਲਾਉਣ ਵਾਲਾ। ਉਹ ਬਹੁਤ ਮਹਾਨ ਵਿਦਿਆਵਾਂ ਨੂੰ ਸਮਝਣ ਵਾਲਾ ਅਤੇ ਸੰਸਾਰ ਦਾ ਨਾਇਕ ਹੈ। ਔਰੰਗਜ਼ੇਬ, ਮੈਨੂੰ ਤੇਰੀ ਇਸ ਕਸਮ ਉੱਤੇ ਯਕੀਨ ਨਹੀਂ ਹੈ। ਖੁਦਾ ਇੱਕ ਹੈ ਤੇ ਸਾਡੇ ਦੋਹਾਂ ਵਿੱਚ ਗਵਾਹ ਹੈ। ਤੇਰੀ ਕਸਮ ਉੱਤੇ ਮੇਰਾ ਜਰਾ ਜਿੰਨਾ ਵੀ ਇਤਬਾਰ ਨਹੀਂ ਹੈ। ਤੇਰੇ ਬਖਸ਼ੀ ਅਤੇ ਦੀਵਾਨ ਸਭ ਝੂਠ ਬੋਲਣ ਵਾਲੇ ਨੇ। ਜੋ ਵਿਅਕਤੀ ਤੇਰੀ ਕੁਰਾਨ ਦੀ ਕਸਮ ਉੱਪਰ ਵਿਸ਼ਵਾਸ ਕਰਦਾ ਹੈ, ਉਹ ਆਖਰੀ ਸਮੇਂ ਵਿੱਚ ਖੁਆਰ ਹੁੰਦਾ ਹੈ। ਜੇ ਕੋਈ ਵਿਅਕਤੀ ਹੁਮਾ ਪੰਛੀ ਦੀ ਛਾਇਆ ਹੇਠਾਂ ਆ ਜਾਵੇ, ਉਸ ਉੱਤੇ ਕਾਂ ਹੱਥ ਨਹੀਂ ਰੱਖ ਸਕਦਾ, ਭਾਵੇਂ ਕਿੰਨਾ ਹੀ ਦਲੇਰ ਕਿਉਂ ਨਾ ਹੋਵੇ। ਜੇ ਕੋਈ ਬੰਦਾ ਸ਼ੇਰ ਦੀ ਪਿੱਠ ਪਿੱਛੇ ਖਲੋਤਾ ਹੋਵੇ, ਬੱਕਰੀ, ਭੇਡ ਅਤੇ ਹਿਰਨ ਪਕੜ ਨਹੀਂ ਸਕਦੇ ਤੇ ਉਸ ਪਾਸੋਂ ਗੁਜ਼ਰ ਵੀ ਨਹੀਂ ਸਕਦੇ। ਜੇਕਰ ਮੈਂ ਕੁਰਾਨ ਦੀ ਕਸਮ ਦੇ ਗੁਪਤ ਫਰੇਬ ਦਾ ਧੋਖਾ ਨਾ ਖਾਂਦਾ, ਤਾਂ ਮੈਂ ਆਪਣੀ ਪਿਆਰੀ ਫੌਜ ਨੂੰ ਅਤੇ ਜਗ੍ਹਾ ਨੂੰ ਨਾ ਛੱਡਦਾ। ਮੇਰੇ ਚਾਲੀ ਭੁੱਖਣ ਭਾਣੇ ਵਿਅਕਤੀ ਕੀ ਕਰ ਸਕਦੇ ਸਨ, ਜਦੋਂ ਉਹਨਾਂ ਉੱਪਰ ਅਚਾਨਕ ਦਸ ਲੱਖ ਸੈਨਿਕ ਟੁੱਟ ਕੇ ਆ ਪਏ? ਤੇਰੇ ਬਚਨ ਨੂੰ ਤੋੜਨ ਵਾਲੇ ਸਿਪਾਹੀ ਝਟਪਟ ਤੇਗਾਂ, ਤੀਰਾਂ ਅਤੇ ਬੰਦੂਕਾਂ ਸਮੇਤ ਆ ਗਏ। ਜਦ ਬੇਬਸ ਹੋ ਕੇ ਮੈਂ ਯੁੱਧ ਭੂਮੀ ਵਿੱਚ ਆ ਗਿਆ, ਤੀਰਾਂ ਅਤੇ ਬੰਦੂਕਾਂ ਨੂੰ ਵਿਧੀਪੂਰਵਕ ਧਾਰਨ ਕਰਕੇ ਆਇਆ। ਜਦੋਂ ਕਿਸੇ ਹੋਰ ਕੰਮ ਲਈ ਸਾਰੇ ਹੀਲੇ ਖਤਮ ਹੋ ਜਾਣ, ਤਾਂ ਤਲਵਾਰ ਨੂੰ ਹੱਥ ਵਿੱਚ ਧਾਰਨ ਕਰਨਾ ਜਾਇਜ਼ ਹੈ। ਮੈਂ ਤੇਰੀ ਕੁਰਾਨ ਦੀ ਕਸਮ ਦਾ ਕੀ ਵਿਸ਼ਵਾਸ ਕਰਾਂ? ਨਹੀਂ ਤਾਂ ਤੂੰ ਹੀ ਦੱਸ, ਮੇਰਾ ਇਸ ਰਾਹ 'ਤੇ ਚੱਲਣ ਦਾ ਕੀ ਕੰਮ ਸੀ? ਮੈਂ ਨਹੀਂ ਜਾਣਦਾ ਸਾਂ ਕਿ ਇਹ ਮਰਦ ਲੂੰਬੜੀ ਵਾਂਗ ਮੱਕਾਰ ਹਨ, ਨਹੀਂ ਤਾਂ ਮੈਂ ਹਰਗਿਜ਼ ਕਿਸੇ ਬਹਾਨੇ ਨਾਲ ਵੀ ਇਸ ਰਸਤੇ ਨਾ ਆਉਂਦਾ। ਉਹ ਹਰ ਆਦਮੀ ਜੋ ਕੁਰਾਨ ਦੀ ਕਸਮ ਦੇ ਅਧੀਨ ਆਇਆ ਹੋਵੇ, ਉਸ ਨੂੰ ਨਾ ਤਾਂ ਕੈਦ ਕਰਨਾ ਚਾਹੀਦਾ ਹੈ ਅਤੇ ਨਾ ਹੀ ਮਾਰਨਾ ਚਾਹੀਦਾ ਹੈ। ਇਸ ਦੇ ਉਲਟ ਕਾਲੇ ਵਸਤਰਾਂ ਵਾਲੇ ਤੇਰੇ ਸੈਨਿਕ ਮੱਖੀਆਂ ਵਾਂਗ ਆ ਪਏ। ਉਹ ਰੌਲਾ ਪਾਉਂਦੇ ਹੋਏ ਇੱਕੋ ਵਾਰ ਹੀ ਆ ਪਏ। ਤੇਰਾ ਹਰ ਉਹ ਆਦਮੀ ਜੋ ਕੰਧ ਦੀ ਓਟ ਤੋਂ ਬਾਹਰ ਨਿਕਲਿਆ, ਉਹ ਮੇਰਾ ਇੱਕੋ ਤੀਰ ਖਾ ਕੇ ਲਹੂ ਵਿੱਚ ਗਰਕ ਹੋ ਗਿਆ। ਜੋ ਆਦਮੀ ਦੀਵਾਰ ਦੀ ਓਟ ਤੋਂ ਬਾਹਰ ਨਾ ਆਇਆ, ਉਸਨੇ ਨਾ ਤੀਰ ਖਾਇਆ ਤੇ ਨਾ ਖੁਆਰ ਹੋਇਆ। ਜਦੋਂ ਮੈਂ ਦੇਖਿਆ ਕਿ ਨਾਹਰ ਖਾਨ ਯੁੱਧ ਕਰਨ ਲਈ ਆਇਆ ਹੈ, ਤਾਂ ਮੈਂ ਇੱਕ ਤੀਰ ਦਾ ਜਲਦੀ ਨਾਲ ਸੁਆਦ ਚਖਾ ਦਿੱਤਾ। ਅੰਤ ਵਿੱਚ ਰਣਭੂਮੀ ਵਿੱਚੋਂ ਉਹ ਪਠਾਣ ਵੀ ਭੱਜ ਗਏ ਜੋ ਬਾਹਰ ਬੈਠੇ ਸੇਖੀਆਂ ਮਾਰ ਰਹੇ ਸਨ। ਫਿਰ ਇੱਕ ਹੋਰ ਪਠਾਣ ਯੁੱਧ ਕਰਨ ਲਈ ਆਇਆ। ਜਿਵੇਂ ਹੜ੍ਹ ਆਉਂਦਾ ਹੈ ਜਾਂ ਜਿਵੇਂ ਤੀਰ ਅਤੇ ਬੰਦੂਕ ਦੀ ਗੋਲੀ ਆਉਂਦੀ ਹੈ, ਉਸਨੇ ਬਹੁਤ ਸਾਰੇ ਹਮਲੇ ਮਰਦਾਨਗੀ ਨਾਲ ਕੀਤੇ। ਕੁਝ ਹੁਸ਼ਿਆਰੀ ਵਾਲੇ ਸਨ ਅਤੇ ਕੁਝ ਦੀਵਾਨਿਆਂ ਵਰਗੇ ਸਨ। ਉਸਨੇ ਬਹੁਤ ਹਮਲੇ ਕੀਤੇ ਅਤੇ ਬਹੁਤ ਸਾਰੇ ਜ਼ਖਮ ਖਾਧੇ। ਸਾਡੇ ਦੋ ਆਦਮੀ ਮਾਰ ਦਿੱਤੇ ਅਤੇ ਆਪਣੀ ਜਾਨ ਵੀ ਸਪੁਰਦ ਕਰ ਗਿਆ।
ਉਹ ਖਵਾਜਾ ਜ਼ਫਰ ਬੇਗ, ਉਹ ਕਾਇਰ ਵਾਂਗ ਦੀਵਾਰ ਦੀ ਓਟ ਵਿੱਚ ਹੀ ਰਿਹਾ, ਮੈਦਾਨ ਵਿੱਚ ਨਾ ਆਇਆ ਅਤੇ ਨਾ ਹੀ ਮਰਦਾਨਗੀ ਨਾਲ ਵਾਰ ਕੀਤਾ। ਖੇਦ ਹੈ, ਜੇ ਮੈਂ ਉਸ ਕਾਇਰ ਦਾ ਮੂੰਹ ਵੇਖ ਲੈਂਦਾ ਤਾਂ ਮਜਬੂਰ ਹੋ ਕੇ ਇੱਕ ਤੀਰ ਬਖਸ਼ ਦਿੰਦਾ, ਭਾਵ ਮਾਰ ਦਿੰਦਾ। ਅੰਤ ਵਿੱਚ ਤੀਰਾਂ ਅਤੇ ਬੰਦੂਕਾਂ ਦੇ ਬਹੁਤ ਸਾਰੇ ਜ਼ਖਮ ਖਾ ਕੇ ਦੋਹਾਂ ਪਾਸਿਆਂ ਦੇ ਬਹੁਤ ਸਾਰੇ ਸੈਨਿਕ ਥੋੜ੍ਹੇ ਚਿਰ ਵਿੱਚ ਮਾਰੇ ਗਏ। ਤੀਰਾਂ ਅਤੇ ਬੰਦੂਕਾਂ ਦੀਆਂ ਗੋਲੀਆਂ ਦੀ ਬਹੁਤ ਵਰਖਾ ਹੋਈ, ਜਿਸ ਕਰਕੇ ਧਰਤੀ ਲਾਲ ਪੋਸਤ ਦੇ ਫੁੱਲ ਵਾਂਗ ਹੋ ਗਈ। ਮੈਦਾਨੇ ਜੰਗ ਵਿੱਚ ਸਿਰਾਂ ਅਤੇ ਪੈਰਾਂ ਦਾ ਅੰਬਾਰ ਲੱਗ ਗਿਆ, ਜਿਵੇਂ ਮੈਦਾਨ ਗੇਂਦਾਂ ਖੂੰਡੀਆਂ ਨਾਲ ਭਰ ਗਿਆ ਹੋਵੇ। ਜਦੋਂ ਤੀਰਾਂ ਦੀ ਸਰਸਰਾਹਟ ਹੋਈ ਅਤੇ ਕਾਮਨਾਂ ਨੇ ਟੁਣਕਾਰ ਕੀਤੀ ਤਾਂ ਸਾਰਾ ਜਹਾਨ ਹਾ-ਹੂ ਨਾਲ ਭਰ ਗਿਆ, ਅਰਥਾਤ ਰੌਲਾ ਮੱਚ ਗਿਆ। ਤੀਰਾਂ ਦੇ ਮਾਰੂ ਰੌਲੇ ਨੇ ਬਹਾਦਰ ਸੂਰਮਿਆਂ ਦੀ ਹੋਸ਼ ਉਡਾ ਦਿੱਤੀ। ਆਖਿਰ ਜੰਗ ਵਿੱਚ ਮਰਦਾਨਗੀ ਵੀ ਕੀ ਕਰ ਸਕਦੀ ਹੈ, ਜੇ ਚਾਲੀ ਆਦਮੀਆਂ ਉੱਪਰ ਬੇਸ਼ੁਮਾਰ ਫੌਜ ਟੁੱਟ ਪਈ ਹੋਵੇ। ਜਦ ਸੰਸਾਰ ਦਾ ਦੀਪਕ ਸੂਰਜ ਪਰਦੇ ਵਿੱਚ ਆ ਗਿਆ, ਭਾਵ ਡੁੱਬ ਗਿਆ, ਤਦ ਰਾਤ ਦਾ ਸੁਆਮੀ ਚੰਦਰਮਾ ਬਹੁਤ ਪ੍ਰਕਾਸ਼ ਨਾਲ ਨਿਕਲ ਆਇਆ। ਹਰ ਉਹ ਆਦਮੀ ਜੋ ਕੁਰਾਨ ਦੀ ਕਸਮ ਖਾਂਦਾ ਹੈ, ਪਰਮਾਤਮਾ ਉਸ ਦਾ ਪਥ ਪ੍ਰਦਰਸ਼ਨ ਕਰਦਾ ਹੈ। ਨਾ ਹੀ ਉਸ ਦਾ ਵਾਲ ਵਿੰਗਾ ਹੁੰਦਾ ਹੈ ਅਤੇ ਨਾ ਹੀ ਸਰੀਰ ਦੁੱਖ ਪਾਉਂਦਾ ਹੈ। ਪਰਮਾਤਮਾ ਵੈਰੀ ਨੂੰ ਮਾਰ ਕੇ ਉਸ ਨੂੰ ਖੁਦ ਬਾਹਰ ਕੱਢ ਲਿਆਉਂਦਾ ਹੈ। ਮੈਂ ਨਹੀਂ ਜਾਣਦਾ ਸਾਂ ਕਿ ਇਹ ਆਦਮੀ ਔਰੰਗਜ਼ੇਬ ਇਕਰਾਰ ਤੋੜਨ ਵਾਲਾ, ਦੌਲਤ ਦਾ ਪੁਜਾਰੀ ਅਤੇ ਈਮਾਨ ਨੂੰ ਪਰੇ ਸੁੱਟਣ ਵਾਲਾ ਹੈ। ਇਹ ਨਾ ਤਾਂ ਧਰਮ ਦੀ ਪਾਲਣਾ ਕਰਦਾ ਹੈ ਅਤੇ ਨਾ ਹੀ ਧਰਮ ਦੇ ਵਿਧਾਨ ਨੂੰ ਮੰਨਦਾ ਹੈ। ਨਾ ਹੀ ਪ੍ਰਭੂ ਦੀ ਕੋਈ ਪਛਾਣ ਹੈ ਅਤੇ ਨਾ ਹੀ ਮੁਹੰਮਦ 'ਤੇ ਯਕੀਨ ਹੈ। ਉਹ ਹਰ ਆਦਮੀ ਜੋ ਈਮਾਨ ਦੀ ਪਾਲਣਾ ਕਰਦਾ ਹੈ, ਉਹ ਆਪਣੇ ਇਕਰਾਰ ਤੋਂ ਕਦੇ ਪਿੱਛੇ ਨਹੀਂ ਹਟਦਾ। ਇਸ ਮਰਦ ਔਰੰਗਜ਼ੇਬ ਦਾ ਜ਼ਰਾ ਜਿੰਨਾ ਵੀ ਵਿਸ਼ਵਾਸ ਨਹੀਂ ਹੈ, ਜੋ ਕੁਰਾਨ ਦੀ ਕਸਮ ਖਾਂਦਾ ਹੈ ਅਤੇ ਪਰਮਾਤਮਾ ਨੂੰ ਇੱਕ ਮੰਨਦਾ ਹੈ। ਜੇ ਹੁਣ ਉਹ ਕੁਰਾਨ ਦੀਆਂ ਸੌ ਕਸਮਾਂ ਵੀ ਖਾ ਲਵੇ ਤਾਂ ਮੈਂ ਉਸ ਉੱਪਰ ਰਤਾ ਜਿੰਨਾ ਵੀ ਯਕੀਨ ਨਹੀਂ ਕਰ ਸਕਦਾ। ਜੇ ਤੇਰਾ ਕੁਰਾਨ ਉੱਪਰ ਯਕੀਨ ਹੁੰਦਾ ਤਾਂ ਤੂੰ ਲੱਕ ਬੰਨ੍ਹ ਕੇ ਸਾਹਮਣੇ ਆ ਜਾਂਦਾ।
ਤੇਰੇ ਸਿਰ ਉੱਪਰ ਕਸਮ ਨੂੰ ਪੂਰਾ ਕਰਨ ਦਾ ਫਰਜ਼ ਬਣਦਾ ਹੈ। ਮੈਂ ਤੈਨੂੰ ਤੇਰੇ ਖੁਦਾ ਦੀ ਕਸਮ ਦਿੰਦਾ ਹਾਂ, ਜੇ ਹਜ਼ਰਤ ਮੇਰੇ ਸਾਹਮਣੇ ਖੜੋਤੇ ਹੁੰਦੇ ਤਾਂ ਦਿਲੋਂ ਜਾਨ ਨਾਲ ਸਾਰੇ ਕੰਮ ਦਾ ਪਤਾ ਲੱਗ ਜਾਂਦਾ। ਹੁਣ ਤੇਰਾ ਫਰਜ਼ ਬਣਦਾ ਹੈ ਕਿ ਤੂੰ ਕੰਮ ਨੂੰ ਪੂਰਾ ਕਰ ਤੇ ਆਪਣੇ ਲਿਖੇ ਅਨੁਸਾਰ ਵਿਚਾਰ ਕਰ। ਮੇਰੇ ਕੋਲ ਤੇਰਾ ਲਿਖਿਆ ਹੋਇਆ ਖੱਤ ਪਹੁੰਚਿਆ ਅਤੇ ਜ਼ੁਬਾਨੀ ਵੀ ਕਿਹਾ ਕਿ ਇਹ ਕੰਮ ਆਰਾਮ ਨਾਲ ਹੋ ਜਾਵੇਗਾ। ਇਨਸਾਨ ਉਹ ਹੋਣਾ ਚਾਹੀਦਾ ਹੈ ਜੋ ਵਾਅਦੇ ਦਾ ਪੱਕਾ ਹੋਵੇ, ਇਹੋ ਜਿਹਾ ਨਾ ਹੋਵੇ ਕਿ ਢਿੱਡ ਵਿੱਚ ਹੋਰ ਤੇ ਮੂੰਹ ਵਿੱਚ ਹੋਰ। ਮੈਨੂੰ ਜੋ ਕਾਜ਼ੀ ਨੇ ਕਿਹਾ ਹੈ, ਮੈਂ ਉਸ ਤੋਂ ਬਾਹਰ ਨਹੀਂ ਹਾਂ, ਪਰ ਜੇ ਤੂੰ ਹੁਣ ਅਜੇ ਵੀ ਉਸ ਰਸਤੇ 'ਤੇ ਹੋਵੇਂ, ਜੇ ਤੈਨੂੰ ਕੁਰਾਨ ਵਾਲਾ ਕਸਮਨਾਮਾ ਚਾਹੀਦਾ ਹੈ ਤਾਂ ਮੈਂ ਉਹ ਵੀ ਤੇਰੇ ਕੋਲ ਭੇਜ ਸਕਦਾ ਹਾਂ। ਜੇ ਤੂੰ ਕਾਂਗੜ ਕਸਬੇ ਵਿੱਚ ਆ ਜਾਵੇਂ ਤਾਂ ਉਸ ਪਿੱਛੋਂ ਆਪਸ ਵਿੱਚ ਮੁਲਾਕਾਤ ਹੋ ਜਾਵੇਗੀ। ਤੈਨੂੰ ਇਸ ਰਾਹ 'ਤੇ ਆਉਣ ਵਿੱਚ ਕੋਈ ਖ਼ਤਰਾ ਨਹੀਂ, ਕਿਉਂਕਿ ਸਾਰੀ ਬਰਾੜ ਕੌਮ ਮੇਰੇ ਹੁਕਮ ਵਿੱਚ ਹੈ। ਇੱਥੇ ਆਵੋ ਤਾਂ ਕਿ ਖੁਦ ਜ਼ਬਾਨੀ ਗੱਲਬਾਤ ਹੋ ਸਕੇ, ਮਿਹਰਬਾਨੀਆਂ ਦਾ ਆਦਾਨ ਪ੍ਰਦਾਨ ਹੋਵੇਗਾ। ਇੱਕ ਹਜ਼ਾਰੀ ਦਾ ਇਨਾਮ ਦੇ ਕੇ ਇਹ ਇਲਾਕਾ ਦਿੱਤਾ ਜਾਵੇਗਾ। ਮੈਂ ਬਾਦਸ਼ਾਹ ਦੇ ਬਾਦਸ਼ਾਹਾਂ ਦਾ ਸੇਵਕ ਅਤੇ ਚਾਕਰ ਹਾਂ। ਜੇ ਉਸ ਦਾ ਹੁਕਮ ਆ ਜਾਵੇ ਤਾਂ ਮੈਂ ਜਾਨ ਸਮੇਤ ਹਾਜ਼ਰ ਹਾਂ। ਜੇ ਮੈਨੂੰ ਉਸ ਪਰਮਾਤਮਾ ਦਾ ਫਰਮਾਨ ਆ ਗਿਆ, ਮੈਂ ਤੇਰੇ ਪਾਸ ਜਿੰਦ ਅਤੇ ਸਰੀਰ ਸਹਿਤ ਆ ਜਾਵਾਂਗਾ। ਜੇ ਤੂੰ ਪਰਮਾਤਮਾ ਦੀ ਪੂਜਾ ਕਰਨ ਵਾਲਾ ਹੈ ਤਾਂ ਮੇਰੇ ਕੰਮ ਨੂੰ ਕਰਨ ਵਿੱਚ ਸੁਸਤੀ ਨਾ ਕਰੀਂ। ਤੈਨੂੰ ਚਾਹੀਦਾ ਹੈ ਕਿ ਪਰਮਾਤਮਾ ਨੂੰ ਪਛਾਣ ਅਤੇ ਕਿਸੇ ਦੇ ਕਹੇ 'ਤੇ ਕਿਸੇ ਨੂੰ ਦੁਖੀ ਨਾ ਕਰ। ਤੂੰ ਕਾਇਨਾਤ ਖਲਕਤ ਦਾ ਸਰਦਾਰ ਏਂ ਤੇ ਗੱਦੀ ਨਸ਼ੀਨ ਬਾਦਸ਼ਾਹ ਹੈਂ। ਤੇਰਾ ਇਨਸਾਫ਼ ਅਜੀਬ ਹੈ ਅਤੇ ਤੇਰੀਆਂ ਸਿਫ਼ਤਾਂ ਵੀ ਅਜੀਬ ਹਨ। ਤੇਰਾ ਨਿਆਂ ਅਜੀਬ ਹੈ ਅਤੇ ਤੇਰੀ ਧਰਮ ਪਾਲਣਾ ਵੀ ਅਚਰਜ ਹੈ। ਸੱਚਮੁੱਚ ਤੇਰੀ ਸਰਦਾਰੀ 'ਤੇ ਅਫ਼ਸੋਸ ਹੈ, ਸੌ ਵਾਰ ਅਫ਼ਸੋਸ ਹੈ। ਤੇਰੀ ਸ਼ਰ੍ਹਾ ਦਾ ਆਧਾਰ ਬਹੁਤ ਅਜੀਬ ਹੈ। ਸੱਚਾਈ ਤੋਂ ਬਿਨਾਂ ਹੋਰ ਬੋਲ ਕਹਿਣਾ ਨੁਕਸਾਨਦੇਹ ਹੈ। ਤੂੰ ਨਿਰਦਈ ਹੋ ਕੇ ਕਿਸੇ ਦਾ ਖੂਨ ਕਰਨ ਲਈ ਤਲਵਾਰ ਨਾ ਚਲਾ, ਕਿਉਂਕਿ ਤੇਰਾ ਵੀ ਇੱਕ ਦਿਨ ਪਰਮਾਤਮਾ ਦੀ ਤਲਵਾਰ ਨਾਲ ਖੂਨ ਡੁੱਲ੍ਹੇਗਾ। ਹੇ ਬੰਦੇ, ਤੂੰ ਗਾਫ਼ਲ ਨਾ ਹੋ, ਪਰਮਾਤਮਾ ਨੂੰ ਪਛਾਣ, ਉਹ ਬਹੁਤ ਬੇਨਿਆਜ਼, ਬੇਪਰਵਾਹ ਹੈ। ਤੈਨੂੰ ਕਿਸੇ ਦੀ ਖੁਸ਼ਾਮਦ ਦੀ ਲੋੜ ਨਹੀਂ।
ਉਹ ਬਹੁਤ ਨਿਡਰ ਅਤੇ ਬਾਦਸ਼ਾਹਾਂ ਦਾ ਬਾਦਸ਼ਾਹ ਹੈ। ਉਹ ਧਰਤੀ ਅਤੇ ਆਕਾਸ਼ ਦਾ ਸੱਚਾ ਪਾਤਸ਼ਾਹ ਹੈ। ਉਹ ਰੱਬ ਧਰਤੀ ਅਤੇ ਆਕਾਸ਼ ਦਾ ਸੁਆਮੀ ਹੈ। ਉਹ ਹਰ ਵਿਅਕਤੀ ਅਤੇ ਹਰ ਸਥਾਨ ਨੂੰ ਬਣਾਉਣ ਵਾਲਾ ਹੈ। ਉਹ ਕੀੜੀ ਤੋਂ ਲੈ ਕੇ ਹਾਥੀ ਦੀ ਪਾਲਣਾ ਕਰਦਾ ਹੈ। ਉਹ ਨਿਤਾਣਿਆਂ ਦਾ ਨਿਤਾਣ ਹੈ, ਉਸ ਤੋਂ ਬੇਖਬਰਾਂ ਨੂੰ ਨਸ਼ਟ ਕਰਨ ਵਾਲਾ ਹੈ। ਉਹ ਫਰਿਆਦੀਆਂ ਨੂੰ ਨਵਾਜਣ ਵਾਲਾ ਹੈ। ਉਹ ਕਿਸੇ ਤਰ੍ਹਾਂ ਦੀ ਖੁਸ਼ਾਮਦ ਅਤੇ ਭੇਟ ਦਾ ਲੋੜਵੰਦ ਨਹੀਂ ਹੈ ਅਤੇ ਬੇਪਰਵਾਹ ਹੈ। ਉਸ ਦਾ ਕੋਈ ਰੰਗ ਨਹੀਂ ਹੈ ਅਤੇ ਨਾ ਹੀ ਕੋਈ ਚਿੰਨ੍ਹ ਹੈ। ਉਹੀ ਰਾਹ ਦੱਸਣ ਵਾਲਾ ਹੈ ਅਤੇ ਰਸਤੇ ਉੱਤੇ ਲੈ ਕੇ ਚੱਲਣ ਵਾਲਾ ਵੀ ਉਹੀ ਹੈ। ਤੇਰੇ ਸਿਰ ਉੱਤੇ ਕੁਰਾਨ ਦੀ ਕਸਮ ਦਾ ਫਰਜ਼ ਲਾਗੂ ਹੈ, ਇਸ ਲਈ ਆਪਣੇ ਕੀਤੇ ਹੋਏ ਵਚਨ ਨੂੰ ਸਿਰੇ ਚੜ੍ਹਾ। ਤੂੰ ਆਪਣੀ ਬੁੱਧੀ ਨਾਲ ਕੰਮ ਕਰ ਅਤੇ ਆਪਣੇ ਕੰਮਾਂ ਨੂੰ ਪੂਰੀ ਦ੍ਰਿੜਤਾ ਨਾਲ ਪੂਰਾ ਕਰ। ਕੀ ਹੋਇਆ ਔਰੰਗਜ਼ੇਬ, ਤੂੰ ਮੇਰੇ ਚਾਰ ਬੱਚੇ ਮਾਰ ਦਿੱਤੇ ਹਨ, ਪਰ ਅਜੇ ਕੁੰਡਲੀਆ ਨਾਗ ਮੇਰਾ ਖਾਲਸਾ ਜਿਉਂਦਾ ਹੈ। ਇਸ ਵਿੱਚ ਕੀ ਮਰਦਾਨਗੀ ਹੈ ਕਿ ਤੂੰ ਚੰਗਿਆੜੀਆਂ ਨੂੰ ਬੁਝਾ ਰਿਹਾ ਏਂ, ਇਸ ਵਿੱਚ ਭੜਕਦੀ ਹੋਈ ਅੱਗ ਨੂੰ ਹੋਰ ਮਚਾ ਰਿਹਾ ਏਂ। ਫਿਰਦੋਸ਼ੀ ਸ਼ਾਇਰ ਨੇ ਕਿੰਨੀ ਹੀ ਸੋਹਣੀ ਬੋਲੀ ਵਿੱਚ ਕਿਹਾ ਹੈ ਕਿ ਜਲਦਬਾਜ਼ੀ ਵਿੱਚ ਕੀਤਾ ਕੰਮ ਸ਼ੈਤਾਨਾਂ ਦਾ ਕੰਮ ਹੈ। ਜਿਸ ਦਿਨ ਮੈਂ ਤੇਰੇ ਰੱਬ ਦੀ ਕਚਹਿਰੀ ਵਿੱਚ ਆਵਾਂਗਾ, ਉਸ ਦਿਨ ਤੂੰ ਆਪੇ ਗਵਾਹ ਬਣ ਜਾਵੇਂਗਾ। ਜੇ ਤੂੰ ਇਸ ਨੂੰ ਵੀ ਭੁੱਲ ਜਾਵੇਂਗਾ, ਰੱਬ ਤੈਨੂੰ ਵੀ ਭੁਲਾ ਦੇਵੇਗਾ। ਜੇ ਤੂੰ ਇਸ ਕੰਮ ਲਈ ਲੱਕ ਬੰਨ੍ਹ ਲਵੇਂਗਾ ਤਾਂ ਪਰਮਾਤਮਾ ਤੈਨੂੰ ਇਸ ਕੰਮ ਦਾ ਚੰਗਾ ਫਲ ਦੇਵੇਗਾ। ਧਰਮ ਦੀ ਪਾਲਣਾ ਕਰਨਾ ਸਭ ਤੋਂ ਚੰਗਾ ਤੇ ਨੇਕ ਕੰਮ ਹੈ। ਜੇ ਤੂੰ ਰੱਬ ਨੂੰ ਪਹਿਚਾਣੇਗਾ ਤਾਂ ਇਸ ਤੋਂ ਵੀ ਸ੍ਰੇਸ਼ਟ ਹੋ ਜਾਵੇਂਗਾ। ਮੈਂ ਜਾਣਦਾ ਹਾਂ ਕਿ ਤੂੰ ਰੱਬ ਨੂੰ ਪਹਿਚਾਨਣ ਵਾਲਾ ਨਹੀਂ ਹੈ, ਕਿਉਂਕਿ ਤੇਰੇ ਤੋਂ ਬਹੁਤ ਹੀ ਦਿਲ ਦੁਖਾਉਣ ਵਾਲੇ ਕੰਮ ਹੋ ਚੁੱਕੇ ਹਨ। ਤੂੰ ਕਿਰਪਾਲੂ ਪਰਮਾਤਮਾ ਨੂੰ ਅਜੇ ਵੀ ਨਹੀਂ ਪਹਿਚਾਣਦਾ। ਤੇਰੀ ਇੰਨੀ ਬਾਦਸ਼ਾਹੀ ਅਤੇ ਦੌਲਤ ਨੂੰ ਉਹ ਰੱਬ ਕੁਝ ਵੀ ਨਹੀਂ ਸਮਝਦਾ। ਜੇ ਤੂੰ ਹੁਣ ਕੁਰਾਨ ਦੀਆਂ ਸੌ ਕਸਮਾਂ ਵੀ ਖਾ ਲਵੇਂ ਤਾਂ ਵੀ ਉਹਨਾਂ ਉੱਪਰ ਮੇਰਾ ਜਰਾ ਜਿੰਨਾ ਵੀ ਵਿਸ਼ਵਾਸ ਨਹੀਂ। ਮੈਂ ਨਾ ਹੀ ਤੇਰੀ ਹਜ਼ੂਰੀ ਵਿੱਚ ਆਵਾਂਗਾ ਅਤੇ ਨਾ ਹੀ ਇਸ ਰਸਤੇ ਉੱਤੇ ਚੱਲਾਂਗਾ। ਬਾਦਸ਼ਾਹ ਦੇ ਕਹਿਣ ਤੇ ਮੈਂ ਕਿਤੇ ਵੀ ਨਹੀਂ ਜਾਵਾਂਗਾ। ਹੇ ਬਾਦਸ਼ਾਹ, ਤੂੰ ਬਾਦਸ਼ਾਹੀ ਹਾਸਿਲ ਹੋਣ ਕਰਕੇ ਸ਼ਾਹਾਂ ਦਾ ਸ਼ਾਹ ਬਣ ਗਿਆ ਏਂ। ਤੂੰ ਬਹੁਤ ਹੀ ਫੁਰਤੀਲਾ ਅਤੇ ਚੰਗਾ ਘੋੜਸਵਾਰ ਹੈ। ਤੂੰ ਸੁੰਦਰ ਰੂਪ ਵਾਲਾ, ਜਲਾਲ ਵਾਲਾ ਅਤੇ ਚੰਗੀ ਜ਼ਮੀਰ ਵਾਲਾ, ਦੇਸ਼ ਦਾ ਮਾਲਕ ਅਤੇ ਅਮੀਰਾਂ ਦਾ ਸੁਆਮੀ ਹੈ। ਤੂੰ ਚੰਗੀ ਅਕਲ ਵਾਲਾ ਅਤੇ ਤਲਵਾਰ ਚਲਾਉਣ ਵਿੱਚ ਪ੍ਰਵੀਨ ਏਂ।
ਤੂੰ ਦੇਗ ਅਤੇ ਤੇਗ ਦਾ ਮਾਲਕ ਹੈ। ਤੂੰ ਸ੍ਰੇਸ਼ਟ ਜ਼ਮੀਰ ਵਾਲਾ ਅਤੇ ਸੁੰਦਰ ਰੂਪ ਵਾਲਾ ਹੈ। ਤੂੰ ਮੁਲਕ ਅਤੇ ਮਾਲ ਦਾ ਸੁਆਮੀ ਅਤੇ ਬਖਸ਼ਿਸ਼ ਕਰਨ ਵਾਲਾ ਹੈ। ਤੂੰ ਵੱਡੀਆਂ ਬਖਸ਼ਿਸ਼ਾਂ ਕਰਨ ਵਾਲਾ ਹੈ ਅਤੇ ਲੜਾਈ ਵਿੱਚ ਪਰਬਤ ਵਾਂਗ ਅਹਿਲ ਹੈ। ਤੇਰੀਆਂ ਦੇਵਤਿਆਂ ਵਰਗੀਆਂ ਸਿਫਤਾਂ ਹਨ। ਤੇਰਾ ਪ੍ਰਕਾਸ਼ ਆਕਾਸ਼ ਦੀ ਚੋਟੀ ਤੱਕ ਵਿਆਪਕ ਹੈ। ਹੇ ਔਰੰਗਜ਼ੇਬ, ਭਾਵੇਂ ਤੂੰ ਦੁਨੀਆ ਦਾ ਬਾਦਸ਼ਾਹ ਹੈ ਅਤੇ ਵਕਤ ਦਾ ਹਾਕਮ ਵੀ ਹੈ, ਪਰ ਤੂੰ ਧਰਮ ਤੋਂ ਬਹੁਤ ਦੂਰ ਹੈ। ਮੈਂ ਮੂਰਤੀ ਪੂਜ ਪਹਾੜੀ ਰਾਜਿਆਂ ਨੂੰ ਮਾਰਨ ਵਾਲਾ ਹਾਂ। ਉਹ ਬੁੱਤਾਂ ਦੀ ਪੂਜਾ ਕਰਦੇ ਹਨ ਅਤੇ ਮੈਂ ਬੁੱਤਾਂ ਨੂੰ ਤੋੜਨ ਵਾਲਾ ਹਾਂ। ਹੇ ਔਰੰਗਜ਼ੇਬ, ਜ਼ਮਾਨੇ ਦੀ ਬੇਵਫ਼ਾਈ ਦਾ ਹਾਲ ਦੇਖ। ਜਿਸ ਦੇ ਪਿੱਛੇ ਪੈ ਜਾਂਦਾ ਹੈ, ਉਸ ਨੂੰ ਹਾਨੀ ਪਹੁੰਚਾਉਂਦਾ ਹੈ। ਉਸ ਪਾਕ ਅਤੇ ਨੇਕ ਰੱਬ ਦੀ ਕੁਦਰਤ ਨੂੰ ਵੀ ਵੇਖ, ਜਿਹੜੀ ਇੱਕ ਜਾਂ ਦੋ ਤੋਂ ਦਸ ਲੱਖ ਨੂੰ ਮਰਵਾ ਦਿੰਦੀ ਹੈ। ਦੁਸ਼ਮਣ ਕੀ ਕਰ ਸਕਦਾ ਹੈ ਜੇ ਪਰਮਾਤਮਾ ਰੂਪੀ ਦੋਸਤ ਮਿਹਰਬਾਨ ਹੋਵੇ? ਉਸ ਪਰਮਾਤਮਾ ਦਾ ਕੰਮ ਹੀ ਬਖਸ਼ਿਸ਼ ਕਰਨਾ ਹੈ। ਉਹ ਰੱਬ ਬੰਧਨ ਖਾਲਸ ਕਰਨ ਵਾਲਾ ਅਤੇ ਪਥ ਪ੍ਰਦਰਸ਼ਕ ਹੈ। ਜੀਵ ਨੂੰ ਸਿਫਤ ਕਰਨ ਦੀ ਪਹਿਚਾਣ ਪ੍ਰਦਾਨ ਕਰਦਾ ਹੈ। ਉਹ ਵੈਰੀ ਨੂੰ ਮਾੜਾ ਕੰਮ ਕਰਨ ਵੇਲੇ ਅੰਨ੍ਹਾ ਕਰ ਦਿੰਦਾ ਹੈ। ਉਹ ਅਨਾਥਾਂ ਨੂੰ ਬਿਨਾਂ ਕਿਸੇ ਕਸ਼ਟ ਤੋਂ ਵੈਰੀਆਂ ਦੇ ਘੇਰੇ 'ਚੋਂ ਬਾਹਰ ਕੱਢ ਦਿੰਦਾ ਹੈ। ਹਰ ਉਸ ਆਦਮੀ ਜੋ ਸੱਚਾਈ ਦੀ ਕਮਾਈ ਕਰਦਾ ਹੈ, ਪਰਮਾਤਮਾ ਉਸ ਨਾਲ ਕਿਰਪਾ ਦਾ ਵਰਤਾਓ ਕਰਦਾ ਹੈ। ਉਹ ਦਿਲ ਜਾਨ ਨਾਲ ਉਸ ਦੀ ਸੇਵਾ ਵਿੱਚ ਆਉਂਦਾ ਹੈ, ਪਰਮਾਤਮਾ ਉਸ ਉੱਤੇ ਸੁੱਖਾਂ ਭਰੀ ਬਖਸ਼ਿਸ਼ ਕਰਦਾ ਹੈ। ਦੁਸ਼ਮਣ ਉਸ ਨਾਲ ਕੀ ਚਾਲਬਾਜ਼ੀ ਕਰ ਸਕਦਾ ਹੈ ਜੇ ਪਰਮਾਤਮਾ ਉਸ ਉੱਪਰ ਰਹਿਮ ਕਰਨ ਵਾਲਾ ਹੋਵੇ? ਜੇਕਰ ਇੱਕ ਉੱਤੇ ਇੱਕ ਲੱਖ ਬੰਦਾ ਚੜ੍ਹ ਕੇ ਆ ਜਾਵੇ ਤਾਂ ਰੱਬ ਆਪ ਉਸ ਦੀ ਰਖਵਾਲੀ ਕਰਦਾ ਹੈ। ਜੇ ਤੇਰੀ ਨਜ਼ਰ ਫੌਜ ਅਤੇ ਧਨ ਦੌਲਤ ਉੱਪਰ ਹੈ, ਤਾਂ ਮੇਰੀ ਨਜ਼ਰ ਪਰਮਾਤਮਾ ਦਾ ਸ਼ੁਕਰ ਕਰਨ ਵੱਲ ਹੈ। ਜੇ ਤੈਨੂੰ ਮੁਲਕ ਅਤੇ ਮਾਲ ਦਾ ਹੰਕਾਰ ਹੈ, ਤਾਂ ਮੈਨੂੰ ਪਰਮਾਤਮਾ ਦੀ ਓਟ ਦਾ ਮਾਣ ਹੈ। ਤੂੰ ਗਾਫਲ ਨਾ ਬਣ, ਕਿਉਂਕਿ ਸੰਸਾਰ ਇੱਕ ਸਰਾ ਵਾਂਗ ਹੈ। ਇਹ ਸੰਸਾਰ ਦਾ ਸਮਾਂ ਸਭ ਦੇ ਸਿਰ ਉੱਪਰੋਂ ਲੰਘਦਾ ਜਾ ਰਿਹਾ ਹੈ। ਤੂੰ ਇਸ ਜ਼ਮਾਨੇ ਦੀ ਬੇਵਫ਼ਾਈ ਦੇ ਚੱਕਰ ਨੂੰ ਦੇਖ। ਇਹ ਹਰ ਇੱਕ ਮਕਾਨ ਅਤੇ ਮਕਾਨ ਵਿੱਚ ਰਹਿਣ ਵਾਲਿਆਂ ਦੇ ਉੱਪਰੋਂ ਲੰਘ ਰਿਹਾ ਹੈ। ਜੇ ਤੂੰ ਬਹੁਤ ਬਲਵਾਨ ਏਂ, ਗਰੀਬਾਂ ਨੂੰ ਦੁੱਖ ਨਾ ਦੇ। ਆਪਣੇ ਕਸਮ ਦੇ ਤੇਸੇ ਨਾਲ ਉਹਨਾਂ ਦੀ ਛਿੱਲ ਨਾ ਲਾਹ।
ਜੇ ਰੱਬ ਵਰਗਾ ਦੋਸਤ ਹੋਵੇ ਤਾਂ ਦੁਸ਼ਮਣ ਕੀ ਕਰ ਸਕਦਾ ਹੈ? ਚਾਹੇ ਦੁਸ਼ਮਣ ਸੌ ਗੁਣਾ ਦੁਸ਼ਮਣੀ ਕਿਉਂ ਨਾ ਕਮਾਉਂਦਾ ਹੋਵੇ। ਜੇ ਵੈਰੀ ਇੱਕ ਦੇ ਖਿਲਾਫ ਹਜ਼ਾਰਾਂ ਦੀ ਗਿਣਤੀ ਵਿੱਚ ਵੀ ਚੜ੍ਹ ਆਵੇ, ਉਹ ਉਸ ਦਾ ਇੱਕ ਵਾਲ ਵੀ ਵਿੰਗਾ ਨਹੀਂ ਕਰ ਸਕੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਜਫ਼ਰਨਾਮਾ ਸਾਹਿਬ ਦੇ ਸਾਰੇ ਅਰਥ ਡਾਕਟਰ ਸਤਿੰਦਰ ਸਰਤਾਜ ਜੀ ਦੀ ਜਫ਼ਰਨਾਮਾ ਰਚਨਾ ਵਿੱਚੋਂ ਲਏ ਗਏ ਹਨ। ਉਹਨਾਂ ਨੇ ਇਹ ਜਫ਼ਰਨਾਮਾ ਫਾਰਸੀ ਵਿੱਚ ਰਿਕਾਰਡ ਕੀਤਾ ਸੀ, ਪਰ ਇਸ ਵੀਡੀਓ ਦੇ ਜ਼ਰੀਏ ਅਸੀਂ ਉਸ ਜਫ਼ਰਨਾਮਾ ਦੇ ਅਰਥ ਪੰਜਾਬੀ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਕੋਈ ਗਲਤੀ ਹੋਵੇ ਤਾਂ ਮਾਫ ਕਰਨਾ ਜੀ, ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।